ਤੁਸੀਂ ਰੁਕ ਜਾਓ, ਡੀਏ ਤੁਸੀਂ ਇੱਥੇ ਕੋਈ ਅਨਾਉਂਸ ਕਰਾਉਣਾ, ਪੱਚੀ ਨੂੰ ਕਰਦਾ। ਇਹਨਾਂ ਨੇ ਕਿਹਾ ਕਿ ਤੁਹਾਡੇ ਨਾਲ ਮੀਟਿੰਗ ਕਰਾਂਗੇ ਅਸੀਂ ਮੁੱਖ ਮੰਤਰੀ ਜੀ ਨੇ। ਤੇ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਆ ਕਿ ਮੁੱਖ ਮੰਤਰੀ ਸਾਹਮਣੇ ਬਹਿ ਕੇ ਮੀਟਿੰਗ ਦੇਵੇ ਤੇ ਮੀਟਿੰਗ ਤੋਂ ਮੁੱਕਰ ਜੇ। ਅਜੇ ਤੱਕ ਆਪਾਂ ਇਹੋ ਜਿਹਾ ਨਹੀਂ ਇਤਿਹਾਸ 'ਚ ਦੇਖਿਆ ਹੋਊਗਾ। ਮੀਟਿੰਗਾਂ ਮਿਲਦੀਆਂ ਰਹੀਆਂ, ਮੀਟਿੰਗਾਂ ਨੂੰ ਭੱਜਦੇ ਰਹੇ ਆ, ਪਰ ਮੁੱਖ ਮੰਤਰੀ ਇੱਕ ਇਨਸਾਨ ਜਿਹੜਾ ਆਪ ਬਹਿ ਕੇ ਕਬਾਨਾ ਕਲੱਬ ਦੇ ਵਿੱਚ ਸਾਨੂੰ ਕਹਿੰਦਾ ਤੁਹਾਡਾ ਪੂਰਾ ਦਿਨ ਲਵਾਂਗੇ, ਤੁਹਾਨੂੰ ਰਿਸੈਸ ਤੋਂ ਬਾਅਦ ਵੀ ਮੈਂ ਬੈਠੂੰਗਾ ਤੇ ਤੁਹਾਡਾ ਭੋਜਨ ਵੀ ਉੱਥੇ ਆਊਗਾ, ਖਾਣਾ ਵੀ ਉੱਥੇ ਆਊਗਾ ਤੇ ਤੁਹਾਡੀਆਂ ਸਾਰੀਆਂ ਮੰਗਾਂ ਜਿਹੜੀਆਂ। ਉਦਣ ਮੈਂ ਪੱਚੀ ਤਰੀਕ ਕਿਹੜੇ ਦਿਨ ਕਹਿੰਦੇ, ਕਿੰਨੇ ਕੁ ਦਿਨ ਆ? ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਰੁਕ ਜਾਓ, ਡੀਏ ਤੁਸੀਂ ਇੱਥੇ ਕੋਈ ਅਨਾਉਂਸ ਕਰਾਉਣਾ, ਪੱਚੀ ਨੂੰ ਕਰ ਦਾਂਗਾ ਮੈਂ ਆ ਕੇ। ਵੀ ਇਹਦੋਂ ਮਾੜਾ, ਇਹਦੋਂ ਮਤਲਬ ਕਿ ਝੂਠੀ ਗੱਲ ਕੀ ਹੋ ਸਕਦੀ ਮੁੱਖ ਮੰਤਰੀ ਜੀ ਦੀ, ਕਿ ਜਿਹੜੇ ਸਾਹਮਣੇ ਬਹਿ ਕੇ ਮੀਟਿੰਗ ਦੇ ਕੇ ਮੀਟਿੰਗ ਤੋਂ ਭੱਜ ਜਾਣਾ। ਫਿਰ ਆਪਾਂ ਦੋ ਤਰੀਕ, ਫਿਰ ਆਪਾਂ ਪੱਚੀ ਤਰੀਕ ਨੂੰ ਵੇਖਿਆ, ਪੱਚੀ ਨੂੰ ਕੋਈ ਲੈਟਰ ਨਹੀਂ ਆਇਆ। ਪੱਚੀ ਨੂੰ ਆਪਾਂ ਜਿਹੜੇ ਪੰਜਾਬ ਦੇ ਵਿੱਚ ਆਪਣੀ ਦਾ ਰੱਖਤਾ, ਪੱਚੀ ਨੂੰ ਫੇਰ ਮੀਟਿੰਗ ਦੇ ਦਿੱਤੀ ਦੋ ਦੀ। ਸੋ ਮੇਰਾ ਮਕਸਦ ਇਹ ਆ ਕਿ ਇਹ ਸਰਕਾਰ, ਇਹ ਮੁੱਖ ਮੰਤਰੀ ਮੁਲਾਜ਼ਮਾਂ ਨੂੰ ਕੁਝ ਨਹੀਂ ਦੇਣਾ ਚਾਹੁੰਦਾ। ਇਹਦਾ ਮਕਸਦ ਕੀ ਆ ਕਿ ਕਿਵੇਂ ਨਾ ਕਿਵੇਂ ਜਿਹੜਾ ਚੋਣ ਜਾਬਤਾ ਲੱਗਦੇ ਅਗਲੇ ਸਾਲ ਤੋਂ ਆਪਾਂ ਲੜ ਰਹੇ ਆ। ਜਿਹੜੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਪਹਿਲੇ ਦਿਨ ਹੀ ਸਾਰਾ ਕੁਝ ਠੀਕ ਹੋ ਜਾਣਾ, ਢਾਈਆਂ ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਮਿਲੇ ਨਹੀਂ ਆਪਾਂ ਨੂੰ। ਤੇ ਡੰਗ ਟਪਾਊ ਸਰਕਾਰ ਆ ਇਹ ਸਰਕਾਰ ਕਿਵੇਂ।
ਤੋਂ ਬਾਅਦ ਲਾਈਵ ਹੋਏ ਸੁਖਚੈਨ ਸਿੰਘ ਖਹਿਰਾ ਨੇ ਗਿਆਰਾਂ ਪਰਸੈਂਟ ਡੀਏ ਦੇ ਉੱਤੇ ਕੀਤਾ ਐਲਾਨ, ਅੱਠ ਪਰਸੈਂਟ ਡੀਏ ਜਾਰੀ, ਗਿਆਰਾਂ ਪਰਸੈਂਟ ਡੀਏ ਬਕਾਏ, ਓਪੀਐਸ ਬਹਾਲੀ ਅਤੇ ਕੱਚੇ ਮੁਲਾਜ਼ਮ ਪੱਕੇ ਪਹਿਲੀ ਕਿਸ਼ਤ ਜਾਰੀ ਸੰਬੰਧੀ ਵੱਡੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਪਹਿਲੀ ਵਾਰ ਚੈਨਲ ਤੇ ਆ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਲੈਣਾ ਜੀ। ਸਾਰੀ ਹੀ ਜਾਣਕਾਰੀ ਦਿੰਦੇ ਹਾਂ। ਪੰਜਾਬ ਦੇ ਵਿੱਚ ਪੰਜਾਬ ਦੇ ਮੁਲਾਜ਼ਮ ਲਗਾਤਾਰ ਆਪਣੇ ਹੱਕਾਂ ਦੇ ਲਈ ਸੰਘਰਸ਼ ਕਰ ਰਹੇ ਨੇ ਅਤੇ ਲੜਦੇ ਆ ਰਹੇ ਨੇ, ਜਿਸ ਤੋਂ ਬਾਅਦ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁਲਾਜ਼ਮ ਆਗੂਆਂ ਦੇ ਵਿਚਕਾਰ ਕਈ ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਇੱਕ ਹੁਣ ਮੀਟਿੰਗ ਹੋਰ ਹੈ, ਜਿਸ ਮੀਟਿੰਗ ਤੋਂ ਬਾਅਦ ਲਾਈਵ ਹੋਏ ਸੁਖਚੈਨ ਸਿੰਘ ਖਹਿਰਾ ਨੇ ਗਿਆਰਾਂ ਪਰਸੈਂਟ ਇਹਦੇ ਉੱਤੇ ਐਲਾਨ ਕਰ ਦਿੱਤਾ ਹੈ, ਐਲਾਨ ਕੀਤਾ ਹੈ। ਅੱਠ ਪਰਸੈਂਟ ਜਾਰੀ ਹੋਵੇਗਾ ਜਾਂ ਨਹੀਂ ਹੋਵੇਗਾ, ਕੀ ਅਪਡੇਟ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ, ਤੁਹਾਨੂੰ ਦੱਸ ਦਈਏ ਕਿ ਦੀਵਾਲੀ ਤੋਂ ਪਹਿਲਾਂ ਮੁਲਾਜ਼ਮਾਂ ਦਾ ਜਿਹੜਾ ਚਾਰ ਪਰਸੈਂਟ ਡੀਏ ਹੈ ਜਿਹੜਾ ਉਹ ਜਾਰੀ ਕੀਤਾ ਗਿਆ, ਇਸ ਤੋਂ ਡੀਏ ਤੋਂ ਬਾਅਦ ਮੁਲਾਜ਼ਮਾਂ ਦੇ ਗਿਆਰਾਂ ਪਰਸੈਂਟ ਡੀਏ ਦੀਆਂ ਤਿੰਨ ਕਿਸ਼ਤਾਂ ਪੈਂਡਿੰਗ ਬਣ ਰਹੀਆਂ ਨੇ, ਜਿਸ ਦੇ ਲਈ ਮੁਲਾਜ਼ਮ ਲਗਾਤਾਰ ਸੰਘਰਸ਼ ਕਰ ਰਹੇ ਨੇ। ਇਸ ਸੰਘਰਸ਼ ਤੋਂ ਬਾਅਦ ਪੰਜਾਬ ਸਰਕਾਰ ਨੇ ਮੁਲਾਜ਼ਮਾਂ ਨੂੰ ਮੀਟਿੰਗ ਦਾ, ਜਿਸ ਤੋਂ ਬਾਅਦ ਮੀਟਿੰਗ ਹੈ ਜਿਹੜੀ ਉਹ ਕੀਤੀ ਗਈ ਸੀ। ਇਸ ਮੀਟਿੰਗ ਦੇ ਵਿੱਚ ਸੁਖਚੈਨ ਸਿੰਘ ਖਹਿਰਾ ਪੰਜਾਬ ਸਰਕਾਰ ਨੂੰ ਅਸੀਂ ਇਹ ਗੱਲ ਅੱਗੇ ਗੱਲਬਾਤ ਰੱਖੀ ਹੈ ਕਿ ਪੰਜਾਬ ਦੀ ਤਨਖਾਹ ਦੇ ਲਈ ਵੀ ਪੰਜਾਬ ਸਰਕਾਰ ਦੇ ਕੋਲ ਪੈਸਾ ਨਹੀਂ ਹੈ। ਇੱਕ ਗੱਲ ਦੇ ਉੱਪਰ ਵੱਡੀ ਹੈਰਾਨਗੀ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਪੰਜਾਬ ਸਰਕਾਰ ਦੀ ਪੰਜਾਬ ਦੇ ਮੁਲਾਜ਼ਮ ਆਗੂ ਸੁਖਚੈਨ ਸਿੰਘ ਖਹਿਰਾ ਨੇ ਕਿਹਾ ਕਿ ਪੰਜਾਬ ਸਰਕਾਰ ਜੇਕਰ ਇਕੱਤੀ ਦਸੰਬਰ ਤੋਂ ਪਹਿਲਾਂ ਅਗਲੀਆਂ ਦੋ ਕਿਸ਼ਤਾਂ ਜਾਰੀ ਨਹੀਂ ਕਰਦੀ, ਸੰਘਰਸ਼ ਹੋਰ ਜ਼ਿਆਦਾ ਤਿੱਖਾ ਕੀਤਾ ਜਾ ਜਾਵੇਗਾ। ਇਸ ਸੰਬੰਧੀ ਹੋਰ ਅਪਡੇਟ ਲੈਣ ਦੇ ਲਈ ਚੈਨਲ ਨਾਲ ਬਣੇ ਰਹਿਣਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।